ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਤੇ ਕਿੰਨੇ ਗੁਰਦੁਆਰੇ ਢਾਤੇ ਕਿੰਨੀ ਥਾਂ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵਰਤੇ ਜਥੇਦਰ ਬਰਦੀ ਸਿੰਘ ਕਾਉਂ ਕੀ ਤਲਵਿਆਂ ਜਿਹੜੇ ਗਈਆਂ ਨੇ ਇਸੇ ਜ਼ਿਲ੍ਹੇ 'ਚ ਜਗਰਾਉਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਰਮਬੀਸਿੰਗ ਟੂ ਦੀ ਮੇਰੇ ਵਰਗਿਆਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਹਤ ਨੂੰ ਚੜ ਜਾਂਦਾ ਹੈ ਤੁਸੀਂ ਹੁਣੇ ਦਾਵਾ ਕਰਦੇ ਚਿੱਕਿ ਮੈਂ ਸਿੱਖ ਹਾਂ ਪਰ ਹਾਂ ਇਹ ਵੀ ਗੱਲ ਸਹੀ ਹੈ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜੜ ਲੱਖ ਨੂੰ ਦੌੜਦਾ ਹੈ ਜਿਨਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਿੱਤਮ ਕੀਤੇ ਐ ਉਹ ਇਤਿਹਾਸ ਵਿੱਚ ਦਰਦ ਐ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਹੈ ਤੂ ਕੱਲਾ ਕਰਨਾ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਘਰਾਂ ਤੋਂ ਅਣਦਾੜੀਏ ਮੁੰਡੇ ਚੁੱਕ-ਚੁੱਕ ਕੇ ਤਸੀਹੇ ਕੇਂਦਰਾ 'ਚ ਪਾੜ-ਪਾੜ ਕੇ ਉੱਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ ਦਰਿਆ ਬੁਰਦ ਕਰ ਦਿੱਤੇ ਗਏ ਤੇ ਜਾਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਕਿਸਾਨ ਦਿੰਦੇ ਨੇ। ਔਰ ਉਸ ਸਮੇਂ ਦੌਰਾਨ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ 'ਚ ਰਹਿਣਾ ਪਿਆ। ਔਰ ਕਈ ਵਾਰ ਅਮਨੇ ਤਸੀਹੇ ਕੇਂਦਰਾ ਦਾ ਵੀ ਜਿਹੜੇ ਬੁੱਚੜਖਾਨੇ ਸੀ ਉਹਨਾਂ ਦਾ ਵੀ ਜਿਹੜਾ ਮੈਨੂੰ ਸ਼িকার ਹੋਣਾ ਪਿਆ। ਚਾਹੇ ਉਹ ਅਮਰਸਰ ਦਾ ਬੀਰ ਮਾਡਰਨ ਸੀਗਾ। ਔਰ ਉਸ ਸਮੇਂ ਪੰਜਾਬ 'ਚ ਤੇਰੇ ਦਾਦੇ ਦਾ ਰਾਜ ਸੀਗਾ। ਔਰ ਤੇਰੇ ਦਾਦੇ ਦੇ ਰਾਜ ਵਿੱਚ ਧੀਆ ਭੈਣਾਂ ਦੀਆਂ ਚੀਕਾਂ ਸੁਣਦਾ ਰਹੇ ਚੀਕਾਂ। ਜਿਹੜਾ ਬੀਰ ਮਾਡਰਨ ਸਕੂਲ ਸੀ ਜਿਹੜਾ ਬੁੱਚੜਖਾਨਾ ਸੀ ਪੰਜਾਬ ਦਾ ਸਭ ਤੋਂ ਵੱਡਾ। ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਹਾਂ ਮੈਂ। ਤੇ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ ਚ ਖਬਰ ਆਉਂਦੀ ਸੀ ਕਿ ਮੁਕਾਬਲੇ ਚ ਮਾਰੇ ਗਏ। ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆਂ। ਮਾਪਿਆਂ ਦੇ ਸਾਹਮਣੇ ਚੁੱਪਕੇ ਹੋਏ ਪੁੱਤ ਨੂੰ ਭੈਣ ਦੀਆਂ ਵੱਜਦੀਆਂ ਧੀਹਾਂ ਦੇ ਸਾਹਮਣੇ ਚੁੱਪਕੇ ਹੋਏ ਵੀਰ ਨੂੰ ਉਸ ਤੇ ਗੁਰੂ লাশ ਵੀ ਦੇਂਦੇ ਰਿਹਾ। ਉਯੋਗ ਦਾ ਦਾ ਸੰਸਕਾਰ ਹੀ ਕਰ ਲਈ ਕੋਈ ਰਸਮਾਂ ਹੀ ਨਿਭਾ ਲਵੇ ਤੁਸੀਂ ਗੱਲਾਂ ਕਰਦੇ ਜੀ ਤੁਸੀਂ ਇਨਸਾਫ ਦੀਆਂ ਨਿਆਂ ਦੀਆਂ ਕਾਨੂੰਨ ਜੰਗ ਲੜਦੇ ਜੀ ਉਸ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਤੇ ਕਿੰਨੇ ਗੁਰਦੁਆਰੇ ਢਾਤੇ ਕਿੰਨੀ ਥਾਈ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵੜਦੇ ਜਥੇਦਰ ਗੁਰਦੇਵ ਸਿੰਘ ਕਾਉਂ ਕੀ ਤੁੜੂਦਿਆਣੇ ਜਿਹੜੇ ਗਈਆਂ ਇਸੇ ਜਿਹਲੇਤੀ ਜਗਰਾਵਾਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਗਿਆ ਤੇ ਲਾਸ਼ਾਂ ਕਿਤੋਂ ਲਪੀ ਸੀ دریا ਬਰਦ ਕਰਦੀ ਸੀ ਤੇਰੇ ਦਾਦਾ ਜੀ ਦੇ ਹੁਕਮ ਜੋ ਸੀ ਭਾਈ ਜਸ਼ਵੰਤ ਸਿੰਘ ਖਲੜਾ ਜਿਨੇ 25000 ਲਵਾਰਸ ਲਾਸ਼ਾਂ ਦਾ ਲੇਖਾ ਜਿਹੜਾ ਆ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿ ਦਿੱਤਾ ਸੀਗਾ ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ ਮੰਗਦਾ ਸੀਗਾ ਉਹਨਾਂ ਨਿਰਦੋਸ਼ ਸਿੱਖਾਂ ਦੇ ਜਿਨ੍ਹਾਂ ਨੂੰ ਲਵਾਰਸ ਲਾਸ਼ਾਂ ਲਾਸ਼ਾਂ ਕਹਿ ਕੇ ਕਿ ਸਾੜ ਦਿੱਤਾ ਗਿਆ ਸੀਗਾ ਸੰਸਕਾਰ ਕਰ ਦਿੱਤਾ ਗਿਆ ਸੀ ਹੈ ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲਕਾਰਾਂ ਨੇ ਉਹਨੂੰ ਇਹ ਲਵਾਸ਼-ਲਾਸ਼ ਬਣਾਤਾ ਤੂੰ ਯਾਦ ਨਹੀਂ ਕਰਦਾ ਪਰ ਜਿਹੜੀਆਂ ਤੇਰੀ ਕਿਰਪਾ ਸਾਹਮਣੇ ਆਉਂਦੀਆਂ ਨੇ ਸੁੱਚੇ ਅਨੰਦ ਵਾਲੀਆਂ ਹਨ ਜਿਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਬਾਰੇ ਸੁਪਾਸਰ ਹੰਦ ਨੂੰ ਚੁੱਕਿਆ ਸੀਗਾ ਤੇ ਤੂੰ ਅੱਜ ਉਹੀ ਰੋਲ ਅਦਾ ਕਰ ਰਿਆ ਹੈ ਕੇਂਦਰ ਸਰਕਾਰ ਕੋਲੇ ਕਿ ਵੇਖਿਆ ਜੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰ ਦਿਓ ਕਿਤੇ ਵੇਖਿਆ ਜੇ ਕਿਤੇ 30-30 ਸਾਲਾਂ ਤੋਂ ਜਿੰਨਾਂ ਚ ਬਿਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰ ਦਿਓ ਅਸੀਂ ਰਹਿਮ ਨਹੀਂ ਮੰਗਦੇ ਸੀ ਇਨਸਾਨ ਮੰਗਦੇ ਸੀ ਅਸੀਂ ਹੱਕ ਮੰਗਦੇ ਆਂ ਤੇ ਦੁਨੀਆ ਕੰਮ ਨਹੀਂ ਲੈਣ ਦਿੰਦੀ ਕਦੀ ਤੁਸੀਂ ਸਰਦਾਰ ਸੁੰਦਰ ਸਿੰਘ ਮਜੀਠੀਆ ਦੇ ਪਿੰਡੇ ਜੀ ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਇਤਿਹਾਸ ਪੜੀ 1919 ਦੇ ਜੀ ਜਨਰਲ ਡਾਇਰ ਨੂੰ ਉਹਨੇ ਸਰੋਪਾ ਦਿੱਤਾ ਸੀ ਗਿਆਤ ਹੋ ਗਈ ਹੈ ਪਤਨੀ ਕਿੰਨੇ ਗੱਲ ਬਣਾਈਆਂ ਕਿੱਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਜਾਰੀ ਆ ਹਾਂਜੀ ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਹੈਂ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਤਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾਹੁੰਦੀ ਤੇ ਸਭ ਤੋਂ ਪਹਿਲਾ ਪ੍ਰਧਾਨ ਸੁਮਤੀ ਕੌਮਲ ਸਰਬਸੰਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਪਤਨੇ ਕਿੱਥੋਂ ਤੁਸੀਂ ਬਦਨਾਮੀ ਦੇ ਕਿੱਕੀ ਤੇ ਕੀ ਫਿਰਦੇ ਜੀ ਜਿਹਦੇ ਮਰਜ਼ੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪਦੇ ਦਾਦੇ ਏਰਗਾ ਜਾਂ ਆਪ ਤੇ ਖਾਨਦਾਨ ਵਰਗੇ ਲੋਕਾਂ ਨੂੰ ਨਾ ਸਮਝੋ ਤਾਂ ਬਾਕੀ ਰਹੀ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ ਪੰਜਾਬ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਾਂਗੇ ਆਪਦੇ ਅੱਤੇ ਲਾਉਂਦੇ ਨੇ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਕਰਨ ਦੀ ਥਾਂ ਤੇ ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਤਾਂ ਕਰਨੀ ਥਾਂ ਤੇ ਸ੍ਰੀ ਹਰਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਬਲੋਂ ਇੰਦਰਾ ਗਾਂਧੀ ਬਲੋਂ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ 84 ਦੇ ਕਤਲੇਆਮ ਦੀ ਇਨਸਾਫ ਦੀ ਗੱਲ ਕਰਨ ਦੀ ਥਾਂ ਤੇ ਇਹ ਸਿੱਖਾਂ ਦੇ ਦਿਵਾਲੀ ਹੋ ਰਹੀਦਾ ਗੱਲ ਕਰਦੇ ਹੋ ਪਤਾ ਨਹੀਂ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉੱਗਦਾ ਹੈ ਇਤਿਹਾਸ ਬਣਨੇ ਆ ਤੇ ਤੈਨੂੰ ਸਿੱਖ ਧਰਮ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੇ ਨੂੰ ਬੰਦੇ ਬੁੱਤ ਨੂੰ ਜਾਣੇ ਲੋਗ ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸਮਝਣ ਦੀ ਕੋਸ਼ਿਸ਼